ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਆਇਆ ਸੀ ਪਿੰਡ ਢੰਡੇ, ਇੱਥੇ ਆਪਣੇ ਸਾਂਝਾ ਘਰ ਬਣਿਆ ਹੋਇਆ ਜੀ ਇੱਕ। ਇੱਥੇ ਅੱਜ ਤੀਆਂ ਦਾ ਤਿਉਹਾਰ ਆ ਤੇ ਇਸ ਤੀਆਂ ਦੇ ਤਿਉਹਾਰ 'ਤੇ ਮੈਂ ਅੱਜ ਇੱਕ ਪ੍ਰਦਰਸ਼ਨੀ ਲਾਈ ਆ। ਸੋ ਜੇ ਤੁਹਾਨੂੰ ਦਰਸ਼ਨ ਕਰਾਉਣਾ, ਤੁਹਾਨੂੰ ਉਹ ਦਿਖਾਉਣਾ ਆਪਣੀ ਪ੍ਰਦਰਸ਼ਨੀ, ਤੇ ਤੀਆਂ ਦਾ ਤਿਉਹਾਰ ਵੀ ਤੁਹਾਨੂੰ ਕੁੜੀਆਂ ਮਨਾਉਂਦੇ ਦਿਖਾਊਂਗਾ ਵੀ ਕਿਸ ਤਰ੍ਹਾਂ ਕੁੜੀਆਂ ਤੀਆਂ ਦਾ ਤਿਉਹਾਰ ਮਨਾਉਂਦੀਆਂ ਅੱਜ ਕੱਲ੍ਹ, ਉਹ ਵੀ ਤੁਹਾਨੂੰ ਦਿਖਾਵਾਂਗਾ। ਸੋ ਪਹਿਲਾਂ ਮੇਰੀ ਦੇਖੋ ਜੀ ਲਗਾਈ ਹੋਈ ਪ੍ਰਦਰਸ਼ਨੀ, ਤੇ ਉਸ ਤੋਂ ਬਾਅਦ ਕੁੜੀਆਂ ਦਾ ਗਿੱਧਾ ਵਗੈਰਾ ਤੁਹਾਨੂੰ ਦਿਖਾਵਾਂਗਾ। ਸੋ ਚਲੋ ਫਿਰ ਚੱਲਦੇ ਹਾਂ ਸਾਂਝਾ ਘਰ ਵਿਖੇ। ਇਹ ਆ ਜੀ ਸਾਂਝਾ ਘਰ ਪਿੰਡ ਢੰਡੇ, ਜਿੱਥੇ ਮੇਰੇ ਵੱਲੋਂ ਵਿਰਾਸਤੀ ਵਸਤਾਂ ਦੀ ਪ੍ਰਦਰਸ਼ਨੀ ਲਗਾਈ ਗਈ ਸੀ। ਤੇ ਆਹ ਦੇਖੋ ਜੀ ਮੇਰੇ ਵੱਲੋਂ ਲਗਾਈ ਹੋਈ ਵਿਰਾਸਤੀ ਵਸਤਾਂ ਦੀ ਪ੍ਰਦਰਸ਼ਨੀ। ਤੇ ਇੱਧਰ ਪਈ ਆ ਮਧਾਣੀ ਜੀ, ਜਿਹਨਾਂ ਦੁੱਧ ਰਿੜਕਦੇ ਹੁੰਦੇ ਸੀ। ਤੇ ਇੱਧਰ ਪਾਸੇ ਪਿਆ ਰੂੰ ਵੇਲਣਾ, ਤੇ ਉੱਪਰ ਪਈ ਆ ਗ੍ਰਾਮੋਫੋਨ ਮਸ਼ੀਨ, ਗਾਂਧੀ ਚਰਖਾ, ਘੋੜੇ ਦੀ ਕਾਠੀ, ਆਲੇ ਦੀ ਖਿੜਕੀ, ਜੰਡੀ। ਤੇ ਇਹਨੂੰ ਆ ਪਿਆ ਜੀ ਪਟਾਰੀ ਪਈ ਆ, ਪਟੇਰਨਾ ਪਿਆ, ਪੁਰਾਤਨ ਸਿੱਕੇ ਪਏ ਨੇ, ਟੋਕਰੀ ਪਈ ਆ, ਤੇ ਟਿਊਬਾਂ ਦਾ ਰੇਡੀਓ, ਫੱਟੀ, ਸਲੇਟ, ਥੱਪੇ, ਕੋਲਿਆਂ ਵਾਲੀਆਂ ਪ੍ਰੈਸਾਂ, ਸੇਰ ਵਾਲੇ ਬੱਟੇ, ਪਿੱਤਲ ਦੇ ਭਾਂਡੇ, ਕਾਂਸੀ ਦੇ ਛੰਨੇ, ਪੱਖੀ, ਮੂਹੜੇ, ਬੋਹੀਆ, ਲੂਣਦਾਨੀ, ਛਾਬਾ, ਸਾਗ ਚੀਰਨ ਵਾਲੀ ਦਾਤੀ, ਤੱਕੜੀ, ਇਹ ਪਈ ਪਰਾਤ ਜੀ, ਇਹ ਪਈ ਆ ਬਲਟੋਹੀ। ਤੇ ਇੱਧਰਲੇ ਪਾਸੇ ਪਏ ਨੇ ਜੀ ਖੂਹ ਦੀਆਂ ਟਿੰਡਾਂ, ਇਹ ਪਿਆ ਬੱਚਿਆਂ ਦਾ ਖਿਡੌਣਾ ਪ੍ਰਤਾਪਾ, ਬੱਤੀਆਂ ਵਾਲਾ ਸਟੋਪ। ਤੇ ਇੱਧਰਲੇ ਪਾਸੇ ਪਏ ਨੇ ਜੀ ਪਿੱਤਲ ਦੇ ਭਾਂਡੇ ਜੋ ਪੁਰਾਣੇ ਵੇਲਿਆਂ ਵਿੱਚ ਵਰਤੇ ਜਾਂਦੇ ਸੀ। ਛੱਜ ਪਿਆ, ਇਨੂਆ ਪਿਆ, ਘੜੇ ਪਏ ਨੇ, ਇਹ ਚਰਖਾ ਪਿਆ ਜੀ। ਸੋ ਇੱਧਰਲੇ ਪਾਸੇ ਪਏ ਨੇ ਜੀ ਫੁਲਕਾਰੀਆਂ, ਘੱਗਰੇ ਤੇ ਉਖਲੀ ਮੋਹਲਾ ਪਿਆ ਜੀ ਪਿਛਲੇ ਪਾਸੇ, ਤੇ ਚਰਖਾ ਪਿਆ ਜੀ, ਨਾਲੇ ਪਾਉਣ ਵਾਲਾ ਅੱਡਾ ਪਿਆ, ਤੰਗਲੀ ਤੇ ਸਲੰਗ ਪਈ ਆ। ਸੋ ਇਹਨਾਂ ਸਾਰੀਆਂ ਵਸਤਾਂ ਦੀ ਮੇਰੇ ਵੱਲੋਂ ਪ੍ਰਦਰਸ਼ਨੀ ਲਗਾਈ ਗਈ ਸੀ। ਤੇ ਇਹ ਆ ਜੀ ਸਾਂਝਾ ਘਰ ਪਿੰਡ ਢੰਡੇ ਦੀ ਖੂਬਸੂਰਤ ਪਾਰਕ ਜੋ ਸਾਂਝਾ ਘਰ ਵਿਖੇ ਬਣੀ ਹੋਈ ਆ। ਦੇਖੋ ਕਿੰਨੀ ਖੂਬਸੂਰਤ ਇਹ ਪਾਰਕ ਬਣਾਈ ਗਈ ਆ। ਤੇ ਇੱਧਰਲੇ ਪਾਸੇ ਇੱਥੇ ਹੀ ਇੱਕ ਸਾਂਝਾ ਚਿੜੀਆ ਘਰ ਵੀ ਬਣਿਆ ਹੋਇਆ, ਜਿਹਦੇ ਵਿੱਚ ਖਰਗੋਸ਼, ਚਿੱਟੇ ਕਬੂਤਰ, ਚਿੜੀਆਂ ਤੇ ਹੋਰ ਅਨੇਕਾਂ ਹੀ ਪੰਛੀ ਇਸ ਚਿੜੀਆ ਘਰ ਵਿੱਚ ਮੌਜੂਦ ਨੇ, ਜੋ ਬੱਚਿਆਂ ਨੂੰ ਆਪਣੇ ਵੱਲ ਖਿੱਚਦੇ ਨੇ। ਸੋ ਇਹ ਵੀ ਬਹੁਤ ਹੀ ਖੂਬਸੂਰਤ ਚਿੜੀਆ ਘਰ ਬਣਾਇਆ ਹੋਇਆ ਗਿਆ ਹੋਇਆ ਤੇ ਇੱਥੇ ਬਹੁਤ ਹੀ ਰੰਗ ਬਰੰਗੀਆਂ ਖੂਬਸੂਰਤ ਚਿੜੀਆਂ ਵੀ ਰੱਖੀਆਂ ਹੋਈਆਂ ਨੇ। ਸੋ ਇਹ ਵੀ ਤੁਸੀਂ ਇਸ ਸਾਂਝੇ ਘਰ ਵਿੱਚ ਆ ਕੇ ਦੇਖ ਸਕਦੇ ਹੋ ਤੇ ਆਨੰਦ ਮਾਣ ਸਕਦੇ ਹੋ। ਤੇ ਇੱਧਰਲੇ ਪਾਸੇ ਖੂਬਸੂਰਤ ਪਾਰਕ ਤੇ ਹਰੇ ਭਰੇ ਫੁੱਲ ਬੂਟੇ ਤੇ ਵਿੱਚ ਬੱਚਿਆਂ ਦੇ ਬੈਠਣ ਵਾਸਤੇ, ਝੂਲਣ ਵਾਸਤੇ ਝੂਲੇ ਵੀ ਲੱਗੇ ਹੋਏ ਨੇ। ਤੇ ਇੱਧਰ ਮੇਰੇ ਵੱਲੋਂ ਲਗਾਈ ਹੋਈ ਵਿਰਾਸਤਾਂ ਦੀ ਵਿਰਾਸਤਾਂ ਦੀ ਪ੍ਰਦਰਸ਼ਨੀ, ਜਿਨ੍ਹਾਂ ਦਾ ਆਨੰਦ ਬੀਬੀਆਂ ਮਾਣਦੀਆਂ ਹੋਈਆਂ। ਇਹਨਾਂ ਇਸ ਪ੍ਰਦਰਸ਼ਨੀ ਨੂੰ ਦੇਖਦੇ ਹੋਏ ਵੀਰ ਤੇ ਭੈਣਾਂ ਬਹੁਤ ਹੀ ਬਹੁਤ ਹੀ ਲੋਕਾਂ ਨੇ ਮੇਰੀ ਇਸ ਪ੍ਰਦਰਸ਼ਨੀ ਦਾ ਆਨੰਦ ਮਾਣਿਆ, ਇਸ ਨੂੰ ਦੇਖਿਆ ਤੇ ਇਹਨਾਂ ਚੀਜ਼ਾਂ ਬਾਰੇ ਪੁੱਛਿਆ ਵੀ।
ਛੰਨੇ ਉੱਤੇ ਛੰਨਾ ਛੰਨਾ ਪਰੇ ਅੱਜ ਵਹਿਣ ਦਾ, ਛੰਨੇ ਉੱਤੇ ਛੰਨਾ ਛੰਨਾ ਪਰੇ ਅੱਜ ਵਹਿਣ।
ਇਸ ਮੌਕੇ ਬੀਬੀਆਂ ਵੱਲੋਂ ਗਿੱਧਾ ਪਾਇਆ ਗਿਆ। ਸੁਣੋ ਉਹਨਾਂ ਵੱਲੋਂ ਪਾਈਆਂ ਗਈਆਂ।
ਵੇਖ ਲੈ ਸ਼ੁਕੀਨਾ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਸ਼ੁਕੀਨਾ। ਸ਼ਹਿਰੀ ਨੂੰ ਤੀ ਦਈ ਨਾ ਬਾਬਲਾ, ਸ਼ਹਿਰੀ ਨੂੰ ਤੀ ਦਈ ਨਾ ਬਾਬਲਾ, ਪੀਲੀ ਪੈਂਟ ਪਵਾ ਦੇਣਗੇ ਨੀ ਮੈਨੂੰ ਸੂਈਆਂ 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 ਵੇਚਣ ਲਾ ਦੇਣਗੇ ਨੀ ਮੈਨੂੰ ਸੂਈਆਂ ਸੂਈਆਂ ਵੇਚਣ ਲਾ ਦੇਣਗੇ ਨੀ ਮੈਨੂੰ ਸੂਈਆਂ ਸੂਈਆਂ ਵੇਚਣ ਲਾ ਦੇਣਗੇ ਨੀ ਮੈਨੂੰ ਸੂਈਆਂ। ਪਹਿਲੀ ਵਾਰ ਮੇਰਾ ਬਾਪੂ ਬਈ ਮੈਨੂੰ ਮਿਲਣ ਸੀ ਆਇਆ, ਪਹਿਲੀ ਵਾਰ ਮੇਰਾ ਬਾਪੂ ਬਈ ਮੈਨੂੰ ਮਿਲਣ ਸੀ ਆਇਆ, ਬਈ ਆਉਂਦਾ ਹੋਇਆ ਕਿਲੋ ਰਿਉੜੀਆਂ ਕਿਲੋ ਪਤਾਸੇ ਮੇਰੇ ਵਾਸਤੇ ਲਿਆਇਆ। ਸੱਸ ਮੇਰੀ ਨਿੱਤ ਪੁੱਛਦੀ ਬਾਪੂ ਫੇਰ ਨਾ ਆਇਆ, ਸੱਸ ਮੇਰੀ ਨਿੱਤ ਪੁੱਛਦੀ ਬਾਪੂ ਫੇਰ ਨਾ ਆਇਆ, ਸੱਸ ਮੇਰੀ ਨਿੱਤ ਪੁੱਛਦੀ। ਕਦੇ ਨਾ ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਵੇ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰ ਬਾਬਾ ਜੀ ਦਾ ਜ਼ਾਲਮਾ ਵਿੱਚ ਵੇੜੇ, ਤੂੰ ਬਾਬਾ ਜੀ ਦਾ ਜ਼ਾਲਮਾ ਵਿੱਚ ਵੇੜੇ, ਤੂੰ ਬਾਬਾ। ਖਾਦੇ ਵੀ ਬਥੇਰੇ ਲੱਡੂ ਵੱਟੇ ਵੀ ਬਥੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਹਾਂਜੀ, ਇਹ ਸੀਗੀ ਆਪਣੀ ਵਾਰਮ ਅਪ, ਸਿਰਫ ਸਾਰਿਆਂ ਨੂੰ ਇਕੱਠੇ ਕਰਨ ਲਈ। ਗਿੱਧਾ ਹਲੇ ਦਾ ਮੁਕਾਬਲਾ ਤਰਵੰਜਾ ਤੇ ਸਤਵੰਜਾ, ਸੌਰੀ। ਚਲੋ ਜੀ, ਤਾੜੀਆਂ। ਤਰਵੰਜਾ ਤੇ ਸਤਵੰਜਾ, ਪੇਚਾ ਪੈ ਗਿਆ। ਇੱਕ ਮੇਰੇ ਪੇਕਿਆਂ ਦੀ, ਇੱਕ ਮੇਰੀ ਕੁੜੀ ਨਾਲ ਦੀ ਆ। ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾਣਕ ਨਾਲ ਆਉਣਾ, ਰੱਖਣਾ ਤਾਂ ਤੇਰੀ ਮਰਜ਼ੀ। ਤਾੜੀਆਂ ਜੀ। ਜੋਤੀ, ਬਹੁਤ ਸੋਹਣਾ, ਬਹੁਤ ਸੋਹਣਾ ਗਿੱਧਾ।
ਬੋਲੋ ਜੀ ਫਿਰ।